ਇਸ ਵੇਲੇ ਚੜ੍ਹਦਾ ਪੰਜਾਬ ਤਾਂ ਹੜ੍ਹਾਂ ਨਾਲ ਲੜ ਹੀ ਰਿਹਾ ਹੈ, ਪਰ ਨਾਲ ਹੀ ਲਹਿੰਦਾ ਪੰਜਾਬ ਤੇ ਵੀ ਹੜ੍ਹਾਂ ਦਾ ਅਸਰ ਕਾਫੀ ਖਤਰਨਾਕ ਹੈ। ਪਾਕਿਸਤਾਨ ਵਿੱਚ ਭਾਰੀ ਬਰਸਾਤ ਤੇ ਦਰਿਆਵਾਂ ਦਾ ਪਾਣੀ ਦਾ ਬਹਾਵ ਤੇਜ਼ ਹੋਣ ਕਰਕੇ ਬਹੁਤ ਬੁਰੀ ਸਿਚੁਏਸ਼ਨ ਬਣੀ ਹੋਈ ਹੈ। ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ, ਜੋ ਨਾਰੋਵਾਲ ਵਿੱਚ ਬਾਰਡਰ ਤੋਂ ਸਿਰਫ 4.5 ਕਿਲੋਮੀਟਰ ਦੂਰ ਪੈਂਦਾ ਹੈ, ਪੂਰਾ ਪਾਣੀ ਵਿੱਚ ਡੁੱਬ ਚੁੱਕਿਆ ਹੈ। ਤਸਵੀਰਾਂ ਵਿੱਚ ਸਾਫ਼ ਦਿਖਦਾ ਹੈ ਕਿ ਕਰਤਾਰਪੁਰ ਸਾਹਿਬ ਦਾ ਕੋਰਟਯਾਰਡ ਤੇ ਮੇਨ ਹਿੱਸੇ ਪੂਰੀ ਤਰ੍ਹਾਂ ਜਲਮਗਨ ਹੋ ਚੁੱਕੇ ਨੇ। ਕਰਤਾਰਪੁਰ ਕੋਰੀਡੋਰ, ਜੋ 2019 ਵਿੱਚ ਖੁੱਲਿਆ ਸੀ ਵੀਜ਼ਾ ਫ੍ਰੀ ਯਾਤਰਾ ਲਈ, ਪੂਰੀ ਤਰ੍ਹਾਂ ਬੰਦ ਹੋ ਚੁੱਕਾ ਹੈ ਕਿਉਂਕਿ ਕੋਰੀਡੋਰ ਜਲਮਗਨ ਹੋ ਗਏ ਨੇ। ਅੱਜ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਬਾਰਡਰ ਦੇ ਹਾਲਾਤਾਂ ਬਾਰੇ। ਇਸ ਵੇਲੇ ਚੜ੍ਹਦਾ ਪੰਜਾਬ ਤਾਂ ਹੜ੍ਹਾਂ ਨਾਲ ਲੜ ਹੀ ਰਿਹਾ ਹੈ, ਪਰ ਨਾਲ ਹੀ ਲਹਿੰਦਾ ਪੰਜਾਬ ਤੇ ਵੀ ਹੜ੍ਹਾਂ ਦਾ ਅਸਰ ਕਾਫੀ ਖਤਰਨਾਕ ਹੈ। ਖਾਸ ਤੌਰ ਤੇ ਗੁਰਦਾਸਪੁਰ ਇਲਾਕਾ, ਜੋ ਕਿ ਇੰਡੀਆ ਪਾਕਿਸਤਾਨ ਬਾਰਡਰ ਦੇ ਸਭ ਤੋਂ ਨੇੜੇ ਪੈਂਦਾ ਹੈ, ਤੇ ਕਰਤਾਰਪੁਰ ਸਾਹਿਬ, ਜੋ ਬਾਰਡਰ ਦੇ ਉਸ ਪਾਰ ਪਾਕਿਸਤਾਨ ਵਿੱਚ ਪੈਂਦਾ ਹੈ। ਪਾਕਿਸਤਾਨ ਵਿੱਚ ਭਾਰੀ ਬਰਸਾਤ ਤੇ ਦਰਿਆਵਾਂ ਦਾ ਪਾਣੀ ਦਾ ਬਹਾਵ ਤੇਜ਼ ਹੋਣ ਕਰਕੇ ਬਹੁਤ ਬੁਰੀ ਸਿਚੁਏਸ਼ਨ ਬਣੀ ਹੋਈ ਹੈ। ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ, ਜੋ ਨਾਰੋਵਾਲ ਵਿੱਚ ਬਾਰਡਰ ਤੋਂ ਸਿਰਫ 4.5 ਕਿਲੋਮੀਟਰ ਦੂਰ ਪੈਂਦਾ ਹੈ, ਪੂਰਾ ਪਾਣੀ ਵਿੱਚ ਡੁੱਬ ਚੁੱਕਿਆ ਹੈ। ਤਸਵੀਰਾਂ ਵਿੱਚ ਸਾਫ਼ ਦਿਖਦਾ ਹੈ ਕਿ ਕਰਤਾਰਪੁਰ ਸਾਹਿਬ ਦਾ ਕੋਰਟਯਾਰਡ ਤੇ ਮੇਨ ਹਿੱਸੇ ਪੂਰੀ ਤਰ੍ਹਾਂ ਜਲਮਗਨ ਹੋ ਚੁੱਕੇ ਨੇ। ਪਾਕਿਸਤਾਨ ਦੇ ਪੰਜਾਬ ਪ੍ਰੋਵਿੰਸ ਵਿੱਚ ਲਗਭਗ 2 ਲੱਖ ਲੋਕਾਂ ਨੂੰ ਫਲੱਡ ਪ੍ਰੋਨ ਇਲਾਕਿਆਂ ਤੋਂ ਸੁਰੱਖਿਅਤ ਜਗ੍ਹਾਵਾਂ ਤੇ ਪਹੁੰਚਾਇਆ ਗਿਆ ਹੈ। ਰਾਵੀ, ਚਨਾਬ ਤੇ ਸਤਲੁਜ ਨਦੀਆਂ ਵਿੱਚ ਪਾਣੀ ਦਾ ਲੈਵਲ ਰਿਕਾਰਡ ਹਾਈ ਹੈ, ਸਾਰੇ ਰਿਕਾਰਡ ਟੁੱਟ ਰਹੇ ਨੇ। ਰਾਵੀ ਦਰਿਆ ਵਿੱਚ ਕੋਟ ਨੈਣਾ 2.3 ਲੱਖ ਕਿਊਸਿਕਸ ਪਾਣੀ ਵਿੱਚ ਆ ਰਿਹਾ ਹੈ ਤੇ ਚਨਾਬ ਵਿੱਚ ਹੈਡ ਮਰਲਾ ਤੇ ਫਲੋ 9.22 ਲੱਖ ਕਿਊਸਿਕਸ ਨੂੰ ਕ੍ਰਾਸ ਕਰ ਚੁੱਕਾ ਹੈ। ਕਸੂਰ ਡਿਸਟ੍ਰਿਕਟ ਵਿੱਚ 14,000 ਲੋਕਾਂ ਨੂੰ ਰੈਸਕਿਊ ਕੀਤਾ ਗਿਆ। ਬਹਾਵਲਨਗਰ ਵਿੱਚ 99,000 ਤੋਂ ਵੱਧ ਲੋਕਾਂ ਨੂੰ ਸੁਰੱਖਿਅਤ ਜਗ੍ਹਾਵਾਂ ਤੇ ਲਿਆਇਆ ਗਿਆ। NDMA ਲਗਾਤਾਰ ਅਲਰਟਸ ਦੇ ਰਹੀ ਹੈ, ਲੋਕਾਂ ਦੀ ਜਾਨ ਬਚਾ ਰਹੀ ਹੈ ਤੇ ਲੋਕਾਂ ਨੂੰ ਕਹਿ ਰਹੀ ਹੈ ਕਿ ਨਦੀਆਂ ਤੋਂ, ਲੋ ਲਾਈਂਗ ਇਲਾਕਿਆਂ ਤੋਂ ਜਿੰਨਾ ਹੋ ਸਕੇ ਓਨਾ ਦੂਰ ਰਹੋ। ਹੁਣ ਗੱਲ ਕਰਦੇ ਹਾਂ ਕਰਤਾਰਪੁਰ ਸਾਹਿਬ ਦੀ। ਇਹ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਗੁਰੂ ਨਾਨਕ ਦੇਵ ਜੀ ਦਾ ਅੰਤਿਮ ਸਥਾਨ ਸੀ। ਉਹਨਾਂ ਦੇ ਬਖਸ਼ਿਸ਼ ਵਾਲੇ ਥਾਵਾਂ ਵਿੱਚੋਂ ਸਭ ਤੋਂ ਪਵਿੱਤਰ ਮੰਨਿਆ ਜਾਣ ਵਾਲਾ ਗੁਰਦੁਆਰਾ ਹੈ ਕਰਤਾਰਪੁਰ ਸਾਹਿਬ। ਫਲੱਡ ਕਰਕੇ ਮੇਨ ਸਟੇਅਰਕੇਸ, ਅੰਜੀਠਾ ਸਾਹਿਬ, ਮਜ਼ਾਰ ਸਾਹਿਬ ਤੇ ਖੂਨ ਸਾਹਿਬ ਸਭ ਪਾਣੀ ਵਿੱਚ ਆ ਗਏ ਨੇ। ਸੇਵਾਦਾਰਾਂ ਨਾਲ ਕੰਟੈਕਟ ਵੀ ਟੁੱਟ ਚੁੱਕੇ ਸੀ। ਸਭ ਤੋਂ ਵੱਡੀ ਗੱਲ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਰੱਖਿਅਤ ਤੌਰ ਤੇ ਪਹਿਲੀ ਮੰਜ਼ਿਲ ਤੇ ਰੱਖ ਦਿੱਤਾ ਗਿਆ ਸੀ। ਰਿਪੋਰਟਸ ਕਹਿੰਦੀਆਂ ਨੇ ਕਿ 200 ਤੋਂ 300 ਲੋਕੀ ਕੋਰੀਡੋਰ ਵਿੱਚ ਫਸੇ ਹੋਏ ਸੀ, ਜਿਨ੍ਹਾਂ ਨੂੰ ਕੱਢਣ ਲਈ ਪਾਕਿਸਤਾਨ ਆਰਮੀ ਤੇ ਨਾਲ NGO volunteers operation ਕਰ ਰਹੇ ਨੇ। ਕਰਤਾਰਪੁਰ ਕੋਰੀਡੋਰ, ਜੋ 2019 ਵਿੱਚ ਖੁੱਲਿਆ ਸੀ ਵੀਜ਼ਾ ਫ੍ਰੀ ਯਾਤਰਾ ਲਈ, ਪੂਰੀ ਤਰ੍ਹਾਂ ਬੰਦ ਹੋ ਚੁੱਕਾ ਹੈ ਕਿਉਂਕਿ ਕੋਰੀਡੋਰ ਜਲਮਗਨ ਹੋ ਗਏ ਨੇ।
ਅਕਾਲ ਤਖਤ ਦੇ ਜਥੇਦਾਰ ਨੇ ਇਸ ਸਿਚੁਏਸ਼ਨ ਤੇ ਗਹਿਰੀ ਚਿੰਤਾ ਜਤਾਈ ਹੈ। ਉਹਨਾਂ ਨੇ ਪੀਐਸਜੀਪੀਸੀ ਤੇ ਇਵੈਕੂਏਟ ਟਰਸਟ ਬੋਰਡ ਨੂੰ ਅਪੀਲ ਕੀਤਾ ਹੈ ਕਿ ਡੈਮੇਜ ਦੀ ਡਿਟੇਲ ਰਿਪੋਰਟ ਬਣਾਈ ਜਾਵੇ ਤੇ ਐਸਜੀਪੀਸੀ ਰਾਹੀਂ ਅਕਾਲ ਤਖਤ ਨੂੰ ਭੇਜੀ ਜਾਵੇ। ਨਾਲ ਹੀ ਉਹਨਾਂ ਨੇ ਇੰਡੀਆ ਪਾਕਿਸਤਾਨ ਨੂੰ ਕਿਹਾ ਹੈ ਕਿ ਕ੍ਰਾਸ ਬਾਰਡਰ ਕੋਆਪਰੇਸ਼ਨ ਨਾਲ ਕੋਰੀਡੋਰ ਨੂੰ ਬਚਾਇਆ ਜਾਵੇ ਤੇ ਦੁਬਾਰਾ ਸੇਵਾ ਤੇ ਯਾਤਰਾ ਸ਼ੁਰੂ ਹੋ ਸਕੇ। ਇਹ ਹਾਲਾਤ ਸਾਡੇ ਲਈ ਸਿਰਫ ਇੱਕ ਨੈਚੁਰਲ ਡਿਜ਼ਾਸਟਰ ਹੀ ਨਹੀਂ, ਬਲਕਿ ਸਾਡੇ ਵਿਰਸੇ ਨੂੰ ਬਚਾਉਣ ਦੀ ਇੱਕ ਇਮਤਿਹਾਨ ਹੈ।